ਇਹ ਉਹੀ ਡਾਕਟਰ vijay singla ਨੇ ਬਲਵਿੰਦਰ ਜੀ, ਜਿਨ੍ਹਾਂ ਨੂੰ ਇੱਕੋ ਦਮ ਜਿਹੜਾ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ ਸੀਗਾ। ਮਾਮਲਾ ਇਹ ਸੀ, ਕਹਿੰਦੇ ਕੋਈ ਆਡੀਓ ਸੀਗੀ, ਆਡੀਓ ਦੇ ਉੱਤੇ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ bhagwant mann ਹੋਰਾਂ ਨੇ ਫੈਸਲਾ ਲਿਆ ਤੇ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ। ਮਾਨਸਾ ਦੇ ਵਿੱਚ ਹੀ ਜਦੋਂ ਇਹ ਚੋਣ ਹੋਈ ਸੀ 2022 ਦੀ, ਤਾਂ ਸਿੱਧੂ ਮੂਸੇਵਾਲਾ ਨੂੰ ਉਹਨਾਂ ਨੇ ਹਰਾ ਦਿੱਤਾ ਸੀ। ਉਸ ਰਿਪੋਰਟ ਦੇ ਮੁਤਾਬਕ ਹੀ ਇਹ ਕਲੀਨ ਚਿੱਟ ਮਿਲੀ ਹੈ ਤੇ ਹੁਣ ਅਗਲੀ ਜਿਹੜੀ ਸੁਣਵਾਈ ਹੈ ਉਹ 14 ਜੁਲਾਈ ਨੂੰ ਹੋਵੇਗੀ। ਆਪਣੇ ਵੱਲੋਂ ਸੁਰਖਰੂ ਹੋ ਗਏ ਨੇ, ਉਹਨਾਂ ਦੇ OSD ਵੀ ਸੁਰਖਰੂ ਹੋ ਗਏ ਨੇ ਕਿ ਉਹਨਾਂ ਦੇ ਉੱਤੇ ਜਿਹੜਾ ਮਾਮਲਾ ਸੀਗਾ ਉਹ ਠੰਡਾ ਪੈ ਗਿਆ।
ਦੂਜੇ ਪਾਸੇ ਗੱਲ ਕਰਾਂਗੇ ਜੀ vijay singla ਉਹਨਾਂ ਜੋ ਕਿ ਮਾਨਸਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ ਅੱਜ ਤੋਂ 3 ਸਾਲ ਪਹਿਲਾਂ ਇਹ ਸਿਹਤ ਮੰਤਰੀ ਹੁੰਦੇ ਸੀ। ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਵੀ ਇਹ ਕਮਿਸ਼ਨ ਮੰਗਦੇ ਸੀ, ਤਾਂ ਇਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਸੀ, ਮਹਿਕਮਾ ਵਾਪਸ ਲੈ ਲਿਆ ਗਿਆ ਸੀਗਾ ਜੀ। ਕਾਰਵਾਈ ਚੱਲਦੀ ਸੀ, ਵਿਰੋਧੀ ਲਗਾਤਾਰ ਸਵਾਲ ਖੜੇ ਕਰਦੇ ਸੀ ਵੀ ਤੁਸੀਂ ਨਾਲ ਘੁਮਾਉਂਦੇ ਹੋ ਤੇ ਇਹਨਾਂ ਦੇ ਉੱਤੇ ਤਾਂ ਇਲਜ਼ਾਮ ਲੱਗੇ ਹੋਏ ਨੇ, ਪਰ ਹੁਣ ਪੁਲਿਸ ਵੱਲੋਂ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ। ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡਾ ਇਲਜ਼ਾਮ ਲਗਾਇਆ, ਉਹਨੇ ਕਿਹਾ ਹੈ ਕਿ ਜਾਂਚ ਜਿਹੜੇ ਬੰਦੇ ਕਰ ਰਹੇ ਸੀ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਗਿਆ ਜੀ ਸਰਕਾਰ ਵੱਲੋਂ, ਜਿਹੜੀ ਜਾਂਚ ਆ ਉਹ ਬਾਹਰੀ ਸੂਬੇ ਦੀ ਕਿਸੇ ਖਾਸ ਏਜੰਸੀ ਤੋਂ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਇਹ ਉਹੀ ਡਾਕਟਰ vijay singla ਨੇ ਬਲਵਿੰਦਰ ਜੀ, ਜਿਨ੍ਹਾਂ ਨੂੰ ਇੱਕੋ ਦਮ ਜਿਹੜਾ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ ਸੀਗਾ। ਹਾਲਾਂਕਿ ਉਹਨਾਂ ਦੀ ਵਿਧਾਇਕ ਵਾਲੀ ਜਿਹੜੀ ਕੁਰਸੀ ਸੀ ਉਹ ਉਸੇ ਤਰ੍ਹਾਂ ਬਚ ਗਈ ਸੀ। ਪਿੱਛੇ ਜੇ ਚੋਣ ਪ੍ਰਚਾਰ ਕਰਦੇ ਹੋਏ ਵੀ ਨਜ਼ਰ ਆਏ ਸੀ ਵੱਖ-ਵੱਖ ਥਾਵਾਂ ਦੇ ਉੱਤੇ, ਹੋਰ ਵੀ ਸਰਗਰਮੀਆਂ ਉਹਨਾਂ ਨੇ ਕਾਫੀ ਵਧਾਈਆਂ ਹੋਈਆਂ ਸੀ। ਮਾਮਲਾ ਇਹ ਸੀ, ਕਹਿੰਦੇ ਕੋਈ ਆਡੀਓ ਸੀਗੀ, ਆਡੀਓ ਦੇ ਉੱਤੇ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ bhagwant mann ਹੋਰਾਂ ਨੇ ਫੈਸਲਾ ਲਿਆ ਤੇ ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾਤਾ। ਸਿਹਤ ਮੰਤਰੀ ਉਹ ਬਣੇ ਸੀਗੇ, ਪੇਸ਼ੇ ਤੋਂ ਡਾਕਟਰ ਨੇ ਤੇ ਮਾਨਸਾ ਦੇ ਵਿੱਚ ਕਾਫੀ ਉਹਨਾਂ ਦਾ ਵੱਡਾ ਰੁਤਬਾ ਹੈ। ਤੇ ਮਾਨਸਾ ਦੇ ਵਿੱਚ ਹੀ ਜਦੋਂ ਇਹ ਚੋਣ ਹੋਈ ਸੀ 2022 ਦੀ, ਤਾਂ ਸਿੱਧੂ ਮੂਸੇਵਾਲਾ ਨੂੰ ਉਹਨਾਂ ਨੇ ਹਰਾ ਦਿੱਤਾ ਸੀਗਾ। ਮਾਨਸਾ ਤੋਂ ਸਿੱਧੂ ਮੂਸੇਵਾਲਾ ਕਾਂਗਰਸ ਦੇ ਕੈਂਡੀਡੇਟ ਸੀਗੇ ਤੇ ਸਿੱਧੂ ਮੂਸੇਵਾਲਾ ਨੂੰ ਹਰਾਉਣ ਵਾਲੇ dr vijay singla ਸੀ। ਵੱਡੇ ਮਾਰਜਨ ਦੇ ਨਾਲ ਉਹਨਾਂ ਦੀ ਜਿੱਤ ਹੋਈ ਸੀ। ਇੱਕ ਆਡੀਓ ਕਾਲ ਦੇ ਆਧਾਰ ਦੇ ਉੱਤੇ ਕਾਰਵਾਈ ਹੋਈ, ਕਾਫੀ ਚਰਚਾ ਛਿੜੀ ਤਾਂ dr vijay singla ਨੂੰ ਹਟਾ ਦਿੱਤਾ ਗਿਆ। ਸੰਦੇਸ਼ ਇਹ ਗਿਆ ਕਿ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਪਣਿਆਂ ਨੂੰ ਵੀ ਨਹੀਂ ਬਖਸ਼ਦੀ। ਆਡੀਓ ਕਾਲ ਤੋਂ ਬਾਅਦ ਹੁਣ ਜਦੋਂ ਕਲੀਨ ਚਿੱਟ ਮਿਲ ਰਹੀ ਹੈ ਤਾਂ ਵਿਰੋਧੀਆਂ ਨੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਨੇ ਕਿ ਉਦੋਂ ਬੜੀ ਵੱਡੀ ਕਾਰਵਾਈ ਕੀਤੀ ਸੀ ਤੇ ਹੁਣ ਕਲੀਨ ਚਿੱਟ ਕਿਵੇਂ ਮਿਲ ਗਈ। ਤੇ ਜਾਣਕਾਰੀ ਮੁਤਾਬਕ ਬਲਵਿੰਦਰ, ਸ਼ਿਕਾਇਤਕਰਤਾ ਹੈ ਕੋਈ ਰਜਿੰਦਰ ਸਿੰਘ, ਉਸ ਨੇ ਵੀ ਜਿਹੜੀ ਮੋਹਾਲੀ ਦੀ ਪੁਲਿਸ ਵੱਲੋਂ ਕੋਰਟ ਦੇ ਵਿੱਚ ਰਿਪੋਰਟ ਦਾਖਲ ਕੀਤੀ ਗਈ ਹੈ ਉਹਦੇ ਉੱਤੇ ਸਹਿਮਤੀ ਪ੍ਰਗਟਾ ਦਿੱਤੀ ਹੈ। ਕਹਿੰਦੇ ਇਹ ਰਿਪੋਰਟ ਬਿਲਕੁਲ ਠੀਕ ਹੈ। ਉਸ ਰਿਪੋਰਟ ਦੇ ਮੁਤਾਬਕ ਹੀ ਇਹ ਕਲੀਨ ਚਿੱਟ ਮਿਲੀ ਹੈ ਤੇ ਹੁਣ ਅਗਲੀ ਜਿਹੜੀ ਸੁਣਵਾਈ ਹੈ ਉਹ 14 ਜੁਲਾਈ ਨੂੰ ਹੋਵੇਗੀ। ਕਾਫੀ ਲੰਮਾ ਸਮਾਂ ਪਾ ਦਿੱਤਾ ਗਿਆ, ਤਕਰੀਬਨ 16 ਦਿਨਾਂ ਬਾਅਦ ਇਹ ਸੁਣਵਾਈ ਹੋਣੀ ਹੈ ਇਸ ਮਾਮਲੇ ਦੀ ਦੁਬਾਰਾ। ਪਰ ਰਾਹਤ ਭਰੀ ਖਬਰ ਇਹ ਹੈ ਕਿ vijay singla ਤੇ ਉਹਨਾਂ ਦੇ OSD ਨੂੰ ਇਸ ਮਾਮਲੇ ਦੇ ਵਿੱਚ ਕਲੀਨ ਚਿੱਟ ਮਿਲ ਚੁੱਕੀ ਹੈ। 1% ਕੋਈ ਕਮਿਸ਼ਨ ਦਾ ਰੌਲਾ ਪਿਆ ਸੀਗਾ ਤਾਂ ਉਸ ਦੇ ਆਧਾਰ ਦੇ ਉੱਤੇ ਇਹਨਾਂ ਤੇ ਕਾਰਵਾਈ ਕੀਤੀ ਗਈ ਸੀ। ਸੋ ਮਾਨਸਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਥੋੜਾ ਬਹੁਤਾ ਹੁਣ ਰਾਹਤ ਜਿਹੀ ਮਹਿਸੂਸ ਹੋਵੇਗੀ ਕਿ ਅਸੀਂ ਜਿਹੜਾ ਆਪਣਾ ਨੁਮਾਇੰਦਾ ਚੁਣਿਆ ਸੀਗਾ ਉਹ ਕਲੀਨ ਚਿੱਟ ਲੈ ਕੇ ਆ ਗਿਆ, ਯਾਨੀ ਕਿ ਜ਼ਿਆਦਾ ਸਬੂਤ ਵਗੈਰਾ ਜਿਹੜੇ ਨੇ ਉਹ ਨਹੀਂ ਮਿਲ ਸਕੇ ਜਾਂ ਕਿਸ ਤਰ੍ਹਾਂ ਦੇ ਨਾਲ ਵੀ ਕਲੀਨ ਚਿੱਟ ਮਿਲੀ ਹੈ। ਸੋ ਪੁਲਿਸ ਦੀ ਕਾਰਵਾਈ ਸੀਗੀ, ਕੋਰਟ ਦੇ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀ ਤੇ ਹੁਣ ਸੰਜੀਵ ਸਿੰਗਲਾ, ਡਾਕਟਰ ਸੰਜੀਵ ਸਿੰਗਲਾ,
vijay singla.
vijay singla ਨੇ ਜਿਹੜੇ ਉਹ ਆਪਣੇ ਵੱਲੋਂ ਸੁਰਖਰੂ ਹੋ ਗਏ ਨੇ, ਉਹਨਾਂ ਦੇ OSD ਵੀ ਸੁਰਖਰੂ ਹੋ ਗਏ ਨੇ ਕਿ ਉਹਨਾਂ ਦੇ ਉੱਤੇ ਜਿਹੜਾ ਮਾਮਲਾ ਸੀਗਾ ਉਹ ਠੰਡਾ ਪੈ ਗਿਆ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।